ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਬਣਦੀ ਆ, ਤੁਸੀਂ ਜ਼ਿੰਮੇਵਾਰ ਅਫਸਰ ਜੇ, ਸਾਰੇ ਜ਼ਿਲ੍ਹੇ ਦੇ ਮਾਲਕ ਜੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਦੌਰਾ ਰੱਖ ਲਿਆ, ਦੌਰਾ ਕੈਂਸਲ। ਪੈਣੇ ਸ਼ੁਰੂ ਹੋਏ ਨੇ ਜੋ ਪਾਣੀ ਆਇਆ। ਇਹ ਕਰਕੇ ਗੱਲ ਇਹ ਆ ਵੀ ਜਿਹੜੀਆਂ ਜ਼ਿੰਮੇਵਾਰੀਆਂ ਇਹਨਾਂ ਤੋਂ ਭੱਜਣਾ ਨਹੀਂ ਚਾਹੀਦਾ।
ਉਹ ਜਿੰਨੀ ਵੀ ਛੇਤੀ ਹੋ ਗਈ ਉੱਥੇ ਬੰਨ੍ਹ 'ਤੇ ਪੱਥਰ ਲਾਉਣਾ, ਪੱਥਰ ਲਾਵੇ, ਨੋਚਾਂ ਲਾਉਣੀਆਂ ਉਹ ਲਾਵੇ, ਉਹਦਾ ਹੱਲ ਕੀਤਾ ਜਾਵੇ, ਕਿਉਂਕਿ ਬਰਸਾਤ ਚੱਲ ਪਈ ਆ, ਪਾਣੀ ਵਧਣ ਦਿਆ ਦਰਿਆ ਦੇ ਵਿੱਚ। ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖਤਰਾ ਵਾ ਇਹ ਟਾਲਿਆ ਜਾ ਸਕਦਾ ਵਾ, ਇਹਦਾ ਕੇ ਸਾਰ ਲਈ ਜਾਵੇ।
ਕੰਮ ਸਾਡੇ ਉਹ ਜਿਹੜਾ ਪੰਜਾਬੀ ਦਾ ਇੱਕ ਅਖਾਣ ਚੱਲਦਾ ਨਾ ਵੀ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਸਾਡਾ ਕੰਮ ਉਹ ਬਣਿਆ ਪਿਆ। ਉਧਰੋਂ ਹੁਣ ਪਾਣੀ ਆਉਣ ਦੇ ਤਦਾਰ ਤੇ ਆ ਤੇ ਉਧਰੋਂ ਅਸੀਂ ਕੰਮ ਸ਼ੁਰੂ ਕੀਤਾ। ਕੀਤਾ ਵੀ ਕਾਹਦਾ, ਇੱਕ ਮੂੰਹ ਪੂੰਝਣ ਵਾਲੀ ਗੱਲ ਆ ਸਿਰਫ।
ਮੰਗ ਇਹ ਕਰਾਂਗੇ ਵੀ ਛੇਤੀ ਤੋਂ ਛੇਤੀ ਇੱਥੇ ਵੀ ਜਿਹੜਾ ਉਹ ਪੱਥਰ ਜਿਹੜਾ ਜਾਲ ਬੰਨ੍ਹ ਕੇ ਲੱਗੇ, ਜਿਹੜਾ ਮਰੜਾ ਵੱਜਣ ਡਿਆ ਵਾ, ਇਹਨੂੰ ਮੁਕੰਮਲ ਕੀਤਾ ਜਾਵੇ। ਚੌਂਤੀ ਪੈਂਤੀ ਤੇ ਤੇਤੀ ਬੁਰਜੀ ਤੋਂ ਲਾ ਕੇ ਜਿੱਥੇ ਉਹ ਰਾਮਸੋਂ ਡੱਲੇ ਕੇ ਵਾਲਾ, ਜਿੱਥੇ ਉਹ ਬਿਲਕੁਲ ਬੰਨ੍ਹ ਨਾਲ ਜੁੜਿਆ ਪਿਆ, ਉੱਥੋਂ ਇਹਦੋਂ ਵੀ ਜ਼ਿਆਦਾ ਖਤਰਾ ਬਣਿਆ ਵਾ। ਉੱਥੇ ਵੀ ਜਿਹੜਾ ਪੱਥਰ ਲੱਗੇ ਤੇ ਪੱਥਰ ਦੇ ਨਾਲ ਉਹਦੇ ਮਰੜੇ ਵੱਜਣ, ਨੋਚਾਂ ਲੱਗਣ। ਜੇ ਸਾਨੂੰ ਸਾਡੇ ਕੋਲ ਮਨ ਨੂੰ ਮਾੜਾ ਮੋਟਾ ਠੰਡ ਹੋਵੇ ਨਾ ਵੀ ਅਸੀਂ ਬਚ ਜਾਣਾ ਵਾ, ਸਾਨੂੰ ਅਜੇ ਤਾਂ ਐਂ ਲੱਗਦਾ ਵੀ ਆਹ ਸਾਡੇ ਨਾਲ ਖੇਡ ਖੇਡਾ ਖੇਡਾ ਲਾਜਾ ਹੀ ਹੋਣ ਡਿਆ ਵਾ।
ਜਿਉਂ ਆਦ ਵੇਲੇ ਤੋਂ ਹੀ ਲੈ ਕੇ ਤੇ ਮੁਸ਼ਕਲਾਂ ਦੇ ਨਾਲ ਹੀ ਇਹ ਕਿਸਾਨ ਜੂਝਦੇ ਆਏ ਆ, ਨਾ ਸਰਕਾਰਾਂ ਸਾਥ ਦਿੰਦੀਆਂ ਤੇ ਨਾ ਮੈਂ ਤਾਂ ਕਹਿ ਦੂੰਗਾ ਵੀ ਰੱਬ ਵੀ ਕਈ ਰਾਂ ਕਰੋਪੀ ਵਿਖਾ ਦਿੰਦਾ ਇਹਨਾਂ ਨੂੰ।
ਮੇਰਾ ਨਾਮ ਜੀ ਸੋਹਣ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ।
ਆ ਜਿਹੜੇ ਆ ਬੰਨ ਤੇ ਇਕੱਠੇ ਹੋਏ ਆ, ਕਿਹੜੇ ਵਿਸ਼ੇ?
ਇਹ ਜੀ ਵਿਸ਼ਾ ਇਸ ਤਰ੍ਹਾਂ ਜੀ, ਅੱਜ ਸਾਨੂੰ ਕੱਲ੍ਹ ਦਾ ਡੀਸੀ ਸਾਹਿਬ ਨੇ ਪ੍ਰੋਗਰਾਮ ਦਿੱਤਾ ਸੀ ਵੀ ਇੱਥੇ ਡੀਸੀ ਸਾਹਿਬ ਆ ਰਹੇ ਸੀ ਪਬਲਿਕ ਮੀਟਿੰਗ ਦੇ ਨਾਲ, ਵੀ ਜੇ ਪਬਲਿਕ ਨੂੰ ਇੱਥੇ ਤਕਲੀਫਾਂ ਵਾ, ਜਿਸ ਤਰ੍ਹਾਂ ਅੱਗੇ ਬੰਨ੍ਹ ਟੁੱਟ ਗਿਆ ਸੀ ਦੋ ਤਿੰਨ ਵਾਰਾਂ, ਲੋਕ ਜਿਹੜੇ ਆ ਇਹਦੇ ਪਿੱਛੇ ਰੁੜ ਚੁੱਕੇ ਆ। ਤੇ ਅੱਜ ਸਾਨੂੰ ਡੀਸੀ ਸਾਹਿਬ ਨੇ ਟਾਈਮ ਦਿੱਤਾ ਸੀ ਪੂਰੇ ਦਸ ਵਜੇ ਦਾ। ਦਸ ਵਜੇ ਨੂੰ ਪਬਲਿਕ ਜਿਹੜੀ ਉਹ ਆ ਗਈ ਆ ਤੇ ਡੀਸੀ ਸਾਹਿਬ ਨੇ ਦੌਰਾ ਕੈਂਸਲ ਕਰਤਾ। ਹੁਣ ਮੈਂ ਡੀਸੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਪਬਲਿਕ ਆਈ ਹੈ ਤੇ ਤੂੰ ਦੌਰਾ ਕੈਂਸਲ ਕਰ ਦੇ, ਇੱਥੇ ਬੰਨ੍ਹ ਬੰਨ੍ਹਣਾ ਚਾਹੀਦਾ। ਸਾਨੂੰ ਗਰਾਊਂਡ ਲੈਵਲ ਤੇ ਜ਼ਿਆਦਾ ਪਤਾ ਇਹਨਾਂ ਨੂੰ ਕਿਸਾਨਾਂ ਨੂੰ ਵੀ ਇੱਥੇ ਕਿਹੜੀ ਕਮੀ ਹੈ, ਕਿਹੜੀ ਪੇਸ਼ੀ ਆ, ਕਿਸ ਤਰ੍ਹਾਂ ਹੋਣਾ ਚਾਹੀਦਾ। ਇੱਥੇ ਆਉਂਦਾ, ਅਸੀਂ ਉਹਨੂੰ ਕੋਈ ਰਾਏ ਦਿੰਦੇ, ਉਹ ਸਾਤੋਂ ਕੋਈ ਰਾਏ ਲੈਂਦਾ, ਅਸੀਂ ਕੁਛ ਉਹਦੀਆਂ ਰਾਇਆਂ ਲੈਂਦੇ ਤੇ ਸਾਰੀ ਜਿਹੜੀ ਉਹ ਗੱਲ ਵਧੀਆ ਚੱਲ ਸਕਦੀ। ਹੁਣ ਪੱਥਰ ਦਾ ਹੋਣ ਡਿਆ, ਲੇਬਰ ਹੈਗੀ ਨਹੀਂ ਗੀ। ਚੌਂਤੀ ਪੈਂਤੀ ਬੁਰਜੀ ਆ ਜਿਹੜੀ, ਉੱਥੋਂ ਬੰਨ੍ਹ ਜਿਹੜਾ ਨਾਲ ਜੁੜਿਆ ਪਿਆ ਵਾ। ਪਾਣੀ ਆਉਣ ਦਾ ਜਿਹੜਾ ਦਿਨ ਉੱਤੇ ਚੜ੍ਹ ਆ, ਡੈਮ ਇਸ ਵੇਲੇ ਜਿਹੜਾ ਵਾ ਭਾਖੜਾ ਡੈਮ, ਉਹ ਭਰਿਆ ਪਿਆ ਵਾ। ਹੁਣ ਪਤਾ ਨਹੀਂ ਉਹਨਾਂ ਕਦੋਂ ਉੱਥੋਂ ਦਰ ਚੁੱਕ ਦੇਣੇ, ਕਦੋਂ ਆਹ ਰੁੜ ਜਾਣਾ, ਵਿੱਚ ਹੀ ਇਹਨਾਂ ਦਾ ਪੱਥਰ ਰੁੜ ਜਾਣਾ ਵਾ। ਇਸ ਕਰਕੇ ਮੈਂ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਤੁਹਾਡੀ ਕੋਈ ਜ਼ਿੰਮੇਵਾਰੀ ਬਣਦੀ ਆ, ਤੁਸੀਂ ਜ਼ਿੰਮੇਵਾਰ ਅਫਸਰ ਜੇ, ਸਾਰੇ ਜ਼ਿਲ੍ਹੇ ਦੇ ਮਾਲਕ ਜੇ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਦੌਰਾ ਰੱਖ ਲਿਆ, ਦੌਰਾ ਕੈਂਸਲ। ਪੈਣੇ ਸ਼ੁਰੂ ਹੋਏ ਨੇ ਜੋ ਪਾਣੀ ਆਇਆ। ਇਹ ਕਰਕੇ ਗੱਲ ਇਹ ਆ ਵੀ ਜਿਹੜੀਆਂ ਜ਼ਿੰਮੇਵਾਰੀਆਂ ਇਹਨਾਂ ਤੋਂ ਭੱਜਣਾ ਨਹੀਂ ਚਾਹੀਦਾ। ਜੇ ਕੋਈ ਮੰਤਰੀ ਆ ਜਾਂ ਕੋਈ ਡੀਸੀ ਆ ਜਾਂ ਕੋਈ ਹੋਰ ਵੀ ਮਹਿਕਮੇ ਦਾ ਅਫਸਰ ਆ, ਉਹਨੂੰ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ। ਇੱਥੇ ਆ ਕੇ ਰਹਿ ਕੇ ਕੋਲ ਖੜੋ ਕੇ ਕੰਮ ਕਰਾਉਣਾ ਚਾਹੀਦਾ। ਕੰਮ ਜਿਹੜਾ ਅੱਗੇ ਬਹੁਤ ਜ਼ਿਆਦਾ ਪਛੜ ਚੁੱਕਾ ਵਾ। ਦਿਨ ਜਿਹੜੇ ਆ ਬਰਸਾਤ ਦੇ ਚੜ੍ਹ ਗਏ ਆ, ਬਿਲਕੁਲ ਬਰਸਾਤ ਹੋਣੀ ਸ਼ੁਰੂ ਹੋ ਗਈ ਆ। ਮੰਗ ਇਹ ਕਰਾਂਗੇ ਵੀ ਛੇਤੀ ਤੋਂ ਛੇਤੀ ਇੱਥੇ ਵੀ ਜਿਹੜਾ ਉਹ ਪੱਥਰ ਜਿਹੜਾ ਜਾਲ ਬੰਨ੍ਹ ਕੇ ਲੱਗੇ, ਜਿਹੜਾ ਮਰੜਾ ਵੱਜਣ ਡਿਆ ਵਾ, ਇਹਨੂੰ ਮੁਕੰਮਲ ਕੀਤਾ ਜਾਵੇ। ਚੌਂਤੀ ਪੈਂਤੀ ਤੇ ਤੇਤੀ ਬੁਰਜੀ ਤੋਂ ਲਾ ਕੇ ਜਿੱਥੇ ਉਹ ਰਾਮਸੋਂ ਡੱਲੇ ਕੇ ਵਾਲਾ, ਜਿੱਥੇ ਉਹ ਬਿਲਕੁਲ ਬੰਨ੍ਹ ਨਾਲ ਜੁੜਿਆ ਪਿਆ, ਉੱਥੋਂ ਇਹਦੋਂ ਵੀ ਜ਼ਿਆਦਾ ਖਤਰਾ ਬਣਿਆ ਵਾ। ਉੱਥੇ ਵੀ ਜਿਹੜਾ ਪੱਥਰ ਲੱਗੇ ਤੇ ਪੱਥਰ ਦੇ ਨਾਲ ਉਹਦੇ ਮਰੜੇ ਵੱਜਣ, ਨੋਚਾਂ ਲੱਗਣ। ਜੇ ਸਾਨੂੰ ਸਾਡੇ ਕੋਲ ਮਨ ਨੂੰ ਮਾੜਾ ਮੋਟਾ ਠੰਡ ਹੋਵੇ ਨਾ ਵੀ ਅਸੀਂ ਬਚ ਜਾਣਾ ਵਾ, ਸਾਨੂੰ ਅਜੇ ਤਾਂ ਐਂ ਲੱਗਦਾ ਵੀ ਆਹ ਸਾਡੇ ਨਾਲ ਖੇਡ ਖੇਡਾ ਖੇਡਾ ਲਾਜਾ ਹੀ ਹੋਣ ਡਿਆ ਵਾ। ਇਸ ਕਰਕੇ ਜਿਹੜਾ ਵਾ ਇਹ ਛੇਤੀ ਕੰਮ ਚੁੱਕਣਾ ਚਾਹੀਦਾ। ਇੱਥੋਂ ਲੇਬਰ ਨੂੰ ਦਬਲ ਕੇ ਲਿਆਉਣ, ਦਬਲ ਕੇ ਇੱਥੇ ਜਿਹੜਾ ਜੰਗੀ ਪੱਧਰ ਤੇ ਕੰਮ ਮਹੀਨੇ ਵੀਹਾਂ ਦਿਨਾਂ ਵਿੱਚ ਵਿੱਚ ਜਿਹਨੂੰ ਮੁਕੰਮਲ ਕਰਨ।
ਬਈ ਆਪਣਾ
ਮੇਰਾ ਨਾਂ ਜੀ ਸਤਨਾਮ ਸਿੰਘ, ਪਿੰਡ ਸਭਰਾ।
ਕਿਹੜੀ ਜਥੇਬੰਦੀ ਦੇ ਆਗੂ?
ਅਸੀਂ ਜੀ ਅੱਜ ਜਥੇਬੰਦੀ ਅੱਜ ਸਮੁੱਚੇ ਕਿਸਾਨਾਂ ਵੱਲੋਂ ਆਏ ਹਾਂ, ਜੋ ਇੱਥੇ ਹੜ੍ਹ ਪੀੜਤ ਦਾ ਪਿਛਲੀ ਵਾਰੀ ਬਹੁਤ ਨੁਕਸਾਨ ਹੋਇਆ, ਅੱਜ ਵੀ ਉਹ ਸਾਰੇ ਕਿਸਾਨ ਇਕੱਠੇ ਹੋਏ ਆ। ਜੋ ਸਾਡੇ ਨਾਲ ਡੀਸੀ ਸਾਹਿਬ ਨੇ ਕੋਝਾ ਮਜ਼ਾਕ ਕੀਤੀ, ਬੰਨ੍ਹ 'ਤੇ ਇਕੱਠੇ ਹੋਵਾਂਗੇ। ਅੱਜ ਵਰ੍ਹਦੇ ਮੀਂਹ ਦੇ ਵਿੱਚ ਜਿਹੜੇ ਇੱਥੇ ਸੱਤਰ ਤੋਂ ਅੱਸੀ ਕਿਸਾਨ ਆ ਜਿਹੜੇ ਉਹ ਇਕੱਠੇ ਹੋਏ ਆ, ਤੇ ਡੀਸੀ ਸਾਹਿਬ ਨੇ ਸਭ ਭੁੱਖੇ ਧਿਆਏ ਆ ਕੇ ਇੱਥੇ ਬੈਠੇ ਆ, ਡੀਸੀ ਸਾਹਿਬ ਨੂੰ ਉਡੀਕਣ ਦੇ ਆ। ਜੋ ਇਹ ਦਰਿਆ ਦੇ ਲੈ ਕੇ ਪੈਂਤੀ ਤੱਕ ਬਹੁਤ ਜ਼ਿਆਦਾ ਹਾਲਤ ਮਾੜੀ ਆ ਬੰਨ੍ਹ ਦੀ, ਕਈ ਥਾਵਾਂ ਤੋਂ ਤੇ ਇੱਕ ਦੋ ਫੁੱਟ ਹੀ ਜਿਹੜਾ ਦਰਿਆ ਪਿਛਾਂਹ ਵਾ, ਕਿਉਂਕਿ ਜਦੋਂ ਵੀ ਪਾਣੀ ਮਾੜਾ ਜਿਹਾ ਵੱਧਦਾ ਵਾ ਤੇ ਉੱਥੇ ਬਹੁਤ ਜ਼ਿਆਦਾ ਵੱਡਾ ਖਤਰਾ ਵਾ। ਜੋ ਪਿਛਲੀ ਵਾਰ ਵੀ ਸਾਡੇ ਇੱਥੇ ਘੜੁੰਮ ਤੋਂ ਬੰਨ੍ਹ ਟੁੱਟਾ ਸੀ ਤੇ ਹਜ਼ਾਰਾਂ ਹੀ ਏਕੜ ਜਿਹੜੀ ਫਸਲ ਆ ਉਹ ਕਿਸਾਨਾਂ ਦੀ ਮਾਰੀ ਗਈ ਸੀ, ਘਰਾਂ ਤੋਂ ਬੇਘਰ ਹੋ ਗਏ, ਤੇ ਜਿਹਦਾ ਅੱਜ ਤੱਕ ਸਰਕਾਰ ਨੇ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ। ਕਈ ਕਿਸਾਨ ਤੇ ਵਿਚਾਰੇ ਇਹੋ ਜਿਹੇ ਪਰਿਵਾਰ ਹੈਗੇ ਵੀ ਜਿਹੜੇ ਅੱਜ ਤੱਕ ਵੀ ਰੋਟੀ ਪਾਣੀ ਤੋਂ ਆਤਰ ਹੋ ਗਏ ਆ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਡੀਸੀ ਸਾਹਿਬ ਨੂੰ ਜਿੰਨੀ ਵੀ ਜਲਦੀ ਹੋ ਸਕੇ ਇੱਥੇ ਆ ਕੇ ਮੌਕਾ ਵੇਖੇ, ਨਾਲ ਪ੍ਰਸ਼ਾਸਨ ਲਿਆਵੇ, ਡਰੇਨ ਮਹਿਕਮੇ ਦੇ ਅਧਿਕਾਰੀ ਆਉਣ, ਉਹ ਜਿੰਨੀ ਵੀ ਛੇਤੀ ਹੋ ਗਈ ਉੱਥੇ ਬੰਨ੍ਹ 'ਤੇ ਪੱਥਰ ਲਾਉਣਾ ਪੱਥਰ ਲਾਵੇ, ਨੋਚਾਂ ਲਾਉਣੀਆਂ ਉਹ ਲਾਵੇ, ਉਹਦਾ ਹੱਲ ਕੀਤਾ ਜਾਵੇ, ਕਿਉਂਕਿ ਬਰਸਾਤ ਚੱਲ ਪਈ ਆ, ਪਾਣੀ ਵਧਣ ਦਿਆ ਦਰਿਆ ਦੇ ਵਿੱਚ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਖਤਰਾ ਵਾ ਇਹ ਟਾਲਿਆ ਜਾ ਸਕਦਾ ਵਾ, ਇਹਦਾ ਕੇ ਸਾਰ ਲਈ ਜਾਵੇ।
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਅੱਜ ਇੱਥੇ ਕਿਹੜੇ ਵਿਸ਼ੇ ਇਕੱਠੇ ਹੋਏ?
ਇੱਥੇ ਜੀ ਦਰਿਆ ਦੇ ਵਿਸ਼ੇ ਵਿੱਚ ਇਕੱਠੇ ਹੋਏ ਆ। ਇੱਥੇ ਚਲੋ ਆ ਕੰਮ ਚੱਲਣ ਦਿਆ ਵਾ, ਪਰ ਕੰਮ ਬੜਾ ਸਲੋਅ ਚੱਲਣ ਦਿਆ। ਟੋਟਲ ਇਸ ਇਸ ਏਰੀਏ ਦੇ ਵਿੱਚ ਚਾਰ ਪੰਜ ਠੇਕੇਦਾਰਾਂ ਨੂੰ ਪ੍ਰੋਜੈਕਟ ਕੰਮ ਮਿਲੇ, ਟੈਂਡਰ ਮਿਲੇ ਆ, ਪਰ ਇੱਕ ਠੇਕੇਦਾਰ ਹੀ ਕੰਮ ਕਰ ਰਿਹਾ, ਉਹਦੇ ਕੋਲੇ ਵੀ ਲੇਬਰ ਪੂਰੀ ਨਹੀਂ ਹੈਗੀ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਚਾਹੁੰਦੇ ਆ ਵੀ ਜਿੰਨੇ ਵੀ ਠੇਕੇਦਾਰਾਂ ਨੂੰ ਇਹ ਬੁਰਜੀ ਵਾਈਜ਼ ਕੰਮ ਮਿਲਿਆ, ਉਹ ਸਾਰੇ ਆ ਕੇ ਇੱਥੇ ਕੰਮ ਸ਼ੁਰੂ ਕਰਨ, ਲੇਬਰ ਲੈ ਕੇ ਛੇਤੀ ਤੋਂ ਛੇਤੀ ਕੰਮ ਮੁਕੰਮਲ ਕੀਤਾ ਜਾਵੇ, ਕਿਉਂਕਿ ਬਰਸਾਤਾਂ ਦੇ ਦਿਨ ਆ ਗਏ ਆ। ਪਿੱਛੇ ਹਿਮਾਚਲ ਪਿੱਛੇ ਬਹੁਤ ਮੀਂਹ ਪੈ ਰਿਹਾ ਵਾ, ਉਹੀ ਪਾਣੀ ਅੱਗੇ ਇੱਥੇ ਆਪਣੇ ਆਉਣਾ ਵਾ। ਪਿਛਲੀ ਵਾਰ ਵੀ ਬਹੁਤ ਨੁਕਸਾਨ ਹੋਇਆ ਸੀ ਤੇ ਸਰਕਾਰ ਤੋਂ ਕਿਸੇ ਨੂੰ ਵੀ ਚੰਗੀ ਤਰ੍ਹਾਂ ਮੁਆਵਜ਼ਾ ਨਹੀਂ ਦਿੱਤਾ ਗਿਆ। ਇਹ ਨਾ ਹੋਵੇ ਵੀ ਕਿਸਾਨ ਅੱਗੇ ਬੇਘਰ ਹੋਏ ਪਏ ਆ ਤੇ ਐਰਕੀ ਫੇਰ ਕੋਈ ਇਹੋ ਜਿਹੀ ਅਣਹੋਣੀ ਵਰਤੇ। ਸਾਰੇ ਠੇਕੇਦਾਰਾਂ ਜਿਨ੍ਹਾਂ ਜਿਨ੍ਹਾਂ ਕੋਲੇ ਟੈਂਡਰ ਹੋਏ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਸਰਕਾਰ ਨੂੰ ਵੀ ਉਹ ਛੇਤੀ ਤੋਂ ਛੇਤੀ ਆ ਕੇ ਆਪਦੇ ਕੰਮ ਸ਼ੁਰੂ ਕਰਨ। ਤੇ ਡੀਸੀ ਸਾਹਿਬ ਨਾਲ ਵੀ ਅੱਜ ਪ੍ਰੋਗਰਾਮ ਰੱਖਿਆ ਸੀ, ਉਹ ਕਿੰਨੇ ਕਿਸਾਨ ਇਕੱਠੇ ਤੇ ਆ ਕੇ ਇੱਕ ਪਬਲਿਕ ਮੀਟਿੰਗ ਰੱਖੀ ਜਾਵੇ ਇੱਥੇ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ, ਤਾਂ ਕਿ ਸਾਰੇ ਕਿਸਾਨਾਂ ਦੀ ਤੇ ਸਰਕਾਰ ਮਹਿਕਮੇ ਨਾਲ ਸਲਾਹ ਮਸ਼ਵਰਾ ਕਰਕੇ ਜਿੱਥੇ ਜਿੱਥੇ ਨੋਕਾਂ ਦੀ ਲੋੜ ਆ ਉਹ ਬੰਨ ਬਣ ਸਕੇ, ਜਿਹਦੇ ਕਰ ਸਾਡਾ ਅਗਲਾ ਬਚਾਅ ਹੋ ਸਕੇ।
ਵੀਰ ਜੀ
ਮੇਰਾ ਨਾਮ ਜਗਤਾਰ ਸਿੰਘ, ਪਿੰਡ ਸਭਰਾ। ਅੱਜ ਜੋ ਅਸੀਂ ਇਕੱਠੇ ਹੋਏ ਆ, ਡੀਸੀ ਸਾਹਿਬ ਨੇ ਸਾਰਿਆਂ ਨੂੰ ਟਾਈਮ ਦਿੱਤਾ ਸੀ ਸਵਾ ਕੁ ਦਸ ਤੱਕ ਦਾ, ਅਸੀਂ ਨੌ ਵਜੇ ਦੇ ਆ ਕੇ ਸਾਰੇ ਜਣੇ ਖੜ੍ਹੇ ਆ ਇੱਥੇ। ਕੰਮ ਸਾਡੇ ਉਹ ਜਿਹੜਾ ਪੰਜਾਬੀ ਦਾ ਇੱਕ ਅਖਾਣ ਚੱਲਦਾ ਨਾ ਵੀ ਬੂਹੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਸਾਡਾ ਕੰਮ ਉਹ ਬਣਿਆ ਪਿਆ। ਉਧਰੋਂ ਹੁਣ ਪਾਣੀ ਆਉਣ ਦੇ ਤਦਾਰ 'ਤੇ ਆ ਅਤੇ ਉਧਰੋਂ ਅਸੀਂ ਕੰਮ ਸ਼ੁਰੂ ਕੀਤਾ। ਕੀਤਾ ਵੀ ਕਾਹਦਾ, ਇੱਕ ਮੂੰਹ ਪੂੰਝਣ ਵਾਲੀ ਗੱਲ ਆ ਸਿਰਫ। ਪੱਥਰ ਆਉਣ ਦਿਆ, ਲੇਬਰ ਹੈ ਨਹੀਂ ਆ। ਕਿੰਨੇ ਥਾਵਾਂ 'ਤੇ ਤੇਤੀ ਬੁਰਜੀ, ਚੌਂਤੀ, ਪੈਂਤੀ, ਇੱਥੇ ਸਾਰਿਆਂ 'ਤੇ ਢਾਹ ਲੱਗੀ ਆ। ਜੇ ਹੁਣ ਆਪਾਂ ਇਸ ਥਾਂ 'ਤੇ ਵੇਖੀਏ ਤਾਂ ਇੱਥੋਂ ਅੱਗੇ ਦਰਿਆ ਕੋਈ ਘੱਟੋ ਘੱਟ ਪੰਜ ਸੱਤ ਕਿੱਲੇ ਪਿੱਛੇ ਸੀ, ਹੁਣ ਇੱਥੇ ਵਗਣ ਦਿਆ। ਇੱਥੇ ਕੋਈ ਅੱਜ ਲੇਬਰ ਦਾ ਕੋਈ ਪ੍ਰਬੰਧ ਹੈ ਨਹੀਂ, ਸਿਰਫ ਆਹ ਪੋਕਲੈਂਡਾਂ 'ਤੇ ਥੋੜ੍ਹਾ ਜਿਹਾ ਪੱਥਰ ਆਇਆ। ਦੂਜੀ ਗੱਲ ਇਹ ਆ, ਸਰਕਾਰ ਨੂੰ ਬੇਨਤੀ ਆ, ਜੇ ਇਹ ਜਿਹੜੇ ਕੰਮ ਕਰਨੇ ਆ ਨਾ, ਇਹ ਟਾਈਮ ਨਾਲ ਕਰੋ, ਮੁੜ ਕੇ ਮੁਆਵਜ਼ੇ ਦੇਣ ਨਾ। ਚਲੋ ਵੈਸੇ ਵੀ ਮੁਆਵਜ਼ੇ ਵੀ ਕੋਈ ਲੋਕਾਂ ਨੂੰ ਮਿਲੇ ਨਹੀਂ ਆ ਬਾਅਦ 'ਚ।
ਜਿਹੜੇ ਮੁਆਵਜ਼ੇ ਦੇਣ ਨਾਲੋਂ ਅਸੀਂ ਸਾਨੂੰ ਕੋਈ ਕਿਸੇ ਤੋਂ ਭੁੱਖ ਨਹੀਂ ਆ ਵੀ ਅਸੀਂ ਸਰਕਾਰ ਤੋਂ ਮੰਗੀਏ, ਜਿਹੜਾ ਕੰਮ ਕਰਨ ਵਾਲਾ ਹੈ ਨਾ ਉਹ ਟਾਈਮ ਸਿਰ ਕਰ ਦੇਣ, ਬੰਨ੍ਹ ਮਜ਼ਬੂਤ ਕਰਨ ਲਿਆ ਕੇ ਲੇਬਰਾਂ, ਤੇ ਜਿਹੜਾ ਸਾਡੇ ਬੰਨ੍ਹ ਨਾ ਟੁੱਟੇ, ਸਾਡਾ ਨੁਕਸਾਨ ਨਾ ਹੋਵੇ। ਸੋ ਇਹੋ ਹੀ ਬੇਨਤੀ ਆ ਵੀ ਜਿੰਨਾ ਲੇਟ ਹੋਈ ਜਾਂਦਾ ਉਨਾ ਹੀ ਸਾਨੂੰ ਡਰ ਲੱਗੀ ਜਾਂਦਾ, ਮੀਂਹ ਆਈ ਜਾਂਦੇ ਆ ਪਿੱਛੋਂ, ਬਰਸਾਤਾਂ ਦਾ ਪਾਣੀ ਬਹੁਤ ਜ਼ਿਆਦਾ ਵਾ। ਸੋ ਪਰਮਾਤਮਾ ਅੱਗੇ ਹੀ ਬੇਨਤੀ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਮੱਤ ਦੇਣ ਤੇ ਸਾਡਾ ਸਾਥ ਦੇਵੇ। ਇੱਥੇ ਜੀ ਸਾਡਾ ਤੇ ਉਹ ਏਰੀਆ ਵਾ ਵੀ ਇੱਕ ਤਾਂ ਸਾਨੂੰ ਬਾਰਡਰ ਲੱਗਦਾ, ਦੂਜੇ ਦਾ ਦਰਿਆ ਲੱਗਦਾ, ਇਹਦੇ 'ਚ ਕੋਈ ਨਹੀਂ ਹੈ। ਇਹ ਤੇ ਸ਼ੁਰੂ ਤੋਂ ਹੀ ਜਿਉਂ ਆਦਿ ਵੇਲੇ ਤੋਂ ਹੀ ਲੈ ਕੇ ਤੇ ਮੁਸ਼ਕਲਾਂ ਦੇ ਨਾਲ ਹੀ ਇਹ ਕਿਸਾਨ ਜੂਝਦੇ ਆਏ ਆ। ਨਾ ਸਰਕਾਰਾਂ ਸਾਥ ਦਿੰਦੀਆਂ ਤੇ ਨਾ ਮੈਂ ਤਾਂ ਕਹਿ ਦੂੰਗਾ ਵੀ ਰੱਬ ਵੀ ਕਈ ਵਾਰ ਕਰੋਪੀ ਵਿਖਾ ਦਿੰਦਾ ਇਹਨਾਂ ਨੂੰ। ਫਿਰ ਵੀ ਅਸੀਂ ਰੱਬ ਦੇ ਵੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਸਾਡਾ ਥੋੜ੍ਹਾ ਬਾਹਲਾ ਸਾਡਾ ਪਰਦਾ ਢੱਕ ਜਾਂਦਾ, ਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦੇਣ, ਜਿਹਦੇ ਨਾਲ ਸਾਡਾ ਕੰਮ ਸਾਰਾ ਸਹੀ ਹੋ ਜੇ।
ਕੀ ਮੰਗ ਕਰੋਗੇ ਹੁਣ?
ਮੰਗ ਤੇ ਇਹੋ ਹੀ ਆ ਜੀ, ਜਿਹੜਾ ਪੱਥਰ ਆ ਸਾਡੇ ਟਾਈਮ ਨਾਲ ਆ ਕੇ ਲੇਬਰਾਂ ਪੂਰੀਆਂ ਆਉਣ ਤੇ ਜਿਹਦੇ ਨਾਲ ਜਿਹੜਾ ਕੰਮ ਬੰਨ੍ਹ ਮਜ਼ਬੂਤ ਹੋ ਜੇ, ਬੰਨ੍ਹ ਮਜ਼ਬੂਤ ਹੋ ਜੇ ਤੇ ਅਸੀਂ ਵੀ ਸੁੱਖ ਦੀ ਰੋਟੀ ਖਾਈਏ, ਸਾਨੂੰ ਰਾਤ ਨੂੰ ਨੀਂਦ ਚਾਹੀਦੀ ਆ ਜੇ। ਬਾਕੀ ਹੋਰ ਤੇ ਕੋਈ ਮੰਗ ਨਹੀਂ ਹੈ ਸਾਨੂੰ।